ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸ਼ਾਹ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਆ ਜੀ ਤੇ ਤਿੰਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਸ਼ਾਹਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਮੋਬਾਈਲ ਨੰਬਰ ਜੀ।
8437729774।
ਤਿੰਨ ਨਗ ਆ ਬਾਈ?
ਤਿੰਨ ਨਗ ਆਪਣੇ ਕੋਲ ਸੂਏ ਸਵਾਏ।
ਠੀਕ ਆ, ਕਿੱਧਰੋਂ ਕਰਕੇ ਬਾਈ ਸ਼ੁਰੂ, ਵੈੜ ਤੋਂ ਕਰਕੇ ਜੀ?
ਵੈੜ ਤੋਂ ਕਰ ਲਈਏ ਸ਼ੁਰੂ।
ਸੂਆ ਕਿੰਨਵਾਂ ਵੈੜ ਦਾ ਜੀ?
ਸੂਆ ਤੀਜਾ ਜੀ ਵੀਰ।
ਤੀਜਾ ਸੂਆ, ਕਦੋਂ ਸੂਈ ਹੈ ਜੀ ਇਹ?
ਉਹ ਬੱਚਾ ਨਾੜੂਏ ਤੇ ਅਜੇ ਅੱਜ ਹਫਤੇ 10 ਦਿਨ ਦੀ ਸੂਈ ਬਸ।
ਹਫਤੇ, ਬਾਕੀ ਆਪਣੀ ਖਰੀਦੀ ਹੋਈ ਆ ਹਨਾ?
ਆਪਣੀ ਖਰੀਦੀ ਹੋਈ ਆ, ਹਾਂਜੀ।
ਠੀਕ ਆ ਜੀ, ਜੇਰ ਦੀ ਕੰਪਲੀਟ ਆ ਜੀ?
ਜੇਰ ਦੀ ਪ੍ਰੋਪਰ ਕੰਪਲੀਟ ਆ।
ਫੁੱਲ ਗਾਰੰਟੀ ਆ?
ਫੁੱਲ ਗਾਰੰਟੀ ਆ।
ਠੀਕ ਆ, ਕਿੰਨਾ ਨੈਟ ਦੁੱਧ ਤਿਆਰ ਆ ਜੀ?
ਨੈਟ ਦੁੱਧ ਦੇ ਥੱਲੇ 16 ਕਿਲੋ ਤਿਆਰ ਆ ਜੀ।
ਜੋਖ ਦਾਂਗੇ ਬਾਈ?
ਪੂਰਾ ਪੂਰਾ।
ਥਣਾਂ ਦੀ ਓਕੇ ਆ ਬਿਲਕੁਲ?
ਥਣਾਂ ਦੀ ਬਿਲਕੁਲ ਓਕੇ ਆ।
ਠੀਕ ਆ ਜੀ।
ਸੀਲ ਸਾਊ ਦੀ ਗਰੰਟਡ ਆ।
ਬੇਫਿਕਰ ਹੋ ਕੇ ਆ ਜੇ।
ਹਾਂਜੀ।
ਆਪਣੇ ਘਰੇ ਕੋਈ ਵੀ ਵੀਰ ਚਵਾਈ ਕਰ ਸਕਦਾ ਬਾਈ?
ਕਰ ਸਕਦਾ, ਕਰ ਸਕਦਾ।
ਤੋਰ ਕੇ ਦਿਖਾ ਦੇ ਵੀਰੇ।
ਆਪਣੇ ਘਰ।
ਠੀਕ ਆ ਜੀ, ਸੂਆ ਤੀਜਾ ਸੂਈ ਆ, ਬੱਚਾ ਮਗਰ ਵੱਛਾ ਆ ਗਿਆ ਜੀ?
ਵੱਛਾ, ਵੱਛਾ।
ਠੀਕ ਆ, ਬੱਚਾ ਮਗਰ ਮੇਲ ਕਾਫ ਆ ਜੀ, ਥਣਾਂ ਦੀ ਓਕੇ ਆ। ਨੈਟ ਜਿਹੜਾ ਦੁੱਧ ਤਿਆਰ ਆ ਉਹ 16 ਕਿਲੋ ਦੀ ਤੁਸੀਂ ਮਿਲਕਿੰਗ ਕਰ ਸਕਦੇ ਆ ਬਾਈ ਦੇ ਘਰੇ। ਦੋ ਟਾਈਮ ਕਰ ਲਿਓ, ਚਾਰ ਕਰ ਲਿਓ ਤੇ ਚਾਹੇ ਛੇ ਕਰ ਲਿਓ। ਮੈਂ ਹਰੇਕ ਵੀਡੀਓ 'ਚ ਹੀ ਬੇਨਤੀ ਕਰਦਾ ਹੁੰਨਾ, ਕਿਤੋਂ ਵੀ ਤੁਸੀਂ ਸੂਇਆ ਸਵਾਇਆ ਨਗ ਦੀ ਖਰੀਦ ਕਰਦੇ ਹੁੰਨੇ ਆ ਤਾਂ ਵੀਰੇ ਆਪਦੀ ਚਵਾਈ ਕਰਕੇ ਲੈ ਕੇ ਜਾਇਆ ਕਰੋ, ਕਿਉਂਕਿ ਜੇ ਕੋਈ ਵੀਰ ਬਾਅਦ ਚ ਲਾਂਭਾ ਦਿੰਦਾ ਉਹਦਾ ਕੋਈ ਫਾਇਦਾ ਨਹੀਂ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਬਾਕੀ ਥੋੜਾ ਜਿਹਾ ਅੰਗ ਕ੍ਰੋਸ ਪੈਣ ਕਾਰਨ ਵੀਰੇ ਕਰਮ ਵਾਲੀ ਦਾ ਦੁੱਧ ਵੀ ਸੰਘਣਾ ਹੋਊਗਾ ਤੇ ਫੈਟ ਵੀ ਚੰਗੀ ਆਊਗੀ। ਬਾਕੀ ਠੰਡੀ ਸੀਲ ਦੀ, ਥਣਾਂ ਦੀ, ਭਾਰ ਪਿੱਛੇ ਦੀ ਬਈ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ, ਫੁੱਲ ਗਾਰੰਟੀ, ਠੰਡੀ ਸੀਲ ਦੀ।
ਲੈ ਜਿਵੇਂ ਕੋਈ ਮਰਜ਼ੀ ਬੈਠਾ ਰਵੇ ਹਨਾ ਬਾਈ।
ਜਿਵੇਂ ਮਰਜ਼ੀ ਦੋ ਪਾਸੇ ਬਹਿ ਜਾਓ ਭਾਵੇਂ।
ਠੀਕ ਆ।
ਭਾਵੇਂ ਭੋਰਾ ਭੋਰਾ ਜਵਾਕ ਬਹਿ ਜਾਣ।
ਠੀਕ ਆ, ਜਾਇਜ਼ ਡਿਮਾਂਡ ਬਈ ਜਿਹੜੇ ਲੈਣੇ ਹੀ ਆ।
ਫੁੱਲ ਗਰੰਟਡ। ਜਿਹੜੇ ਲੈਣੇ ਆ, ਜਿਵੇਂ ਇਹ ਮੁੱਲ ਤਾਂ ਇਹਦਾ 60,000 ਕਰਦੇ, ਦੇਣੀ 55,000 ਦੀ ਆ।
ਜਾਣੀ ਜੇ ਤਾਂ ਆਪਾਂ ਮੁੱਲ ਵਾਲੇ ਪਾਸੇ ਜਾਣਾ ਤਾਂ ਆਪਣੀ ਡਿਮਾਂਡ 60,000 ਆ, ਜਿਹੜੀ ਯੈਸ ਨੋ 55,000 ਰੁਪਈਆ ਜਾਇਜ਼ ਡਿਮਾਂਡ ਆ।
60 ਹੀ ਆ। 52 ਦੀ ਆ। ਜਾਇਜ਼ ਤੁਸੀਂ ਕਰ ਦਿਓ, ਆਪੇ ਕਰ ਦਿਓ।
ਬਾਕੀ ਹੋ ਜੂ ਮਾਨਤਾਨ ਜੀ?
ਹੋ ਜੂ ਮਾਨਤਾਨ, ਤੁਸੀਂ ਕਰ ਦਿਓ ਆਪੇ।
ਠੀਕ ਆ ਜੀ, ਬਾਕੀ ਹਜ਼ਾਰ ਖੰਡ ਦਾ ਮਾਨਤਾਨ ਹੋ ਜਾਊਗਾ।
ਹੋ ਜੂ।
ਠੀਕ ਆ ਵੀਰੇ।
ਹਾਂ,
ਤੇ 2 ਨੰਬਰ ਨਗ, ਇਹਦਾ ਸੂਆ ਕਿੰਨਵਾਂ ਜੀ?
ਪਹਿਲੇ ਸੂਏ ਝੋਟੀ ਸੂਈ ਆ ਜੀ।
ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਅੱਜ 10 ਕੁ 12 ਦਿਨ ਹੋ ਚੱਲੇ ਆ ਪ੍ਰੋਪਰ।
ਬੱਚਾ ਜੀ ਇਹਦਾ?
ਬੱਚਾ ਇਹਦਾ ਮਰ ਗਿਆ ਸੀ।
ਠੀਕ ਆ।
ਵੀਡੀਓ ਮੇਰੇ ਕੋਲ ਸਪੈਸ਼ਲ ਪਈ ਆ, ਬਣਾਈ ਹੋਈ ਆ।
ਠੀਕ ਆ, ਠੀਕ ਆ।
ਅਗਲਾ ਮੁੜ ਕੇ ਵਿਸ਼ਵਾਸ ਨਹੀਂ ਕਰਦਾ। ਸੀਲ ਸਾਊ ਦੀ ਗਰੰਟਡ ਆ।
ਤੇ ਅੱਛਾ, ਦੋਨੇ ਟਾਈਮ ਪਹਾੜਾ ਪਾ ਕੇ ਮਿਲ ਜਾਂਦੀ ਹੈ ਜੀ?
ਪਹਾੜਾ ਪਾਓ, ਐਂ ਬਹਿ ਜਾਓ ਬਸ। ਦੋਨੇ ਟਾਈਮ ਪਹਾੜਾ ਪਾ ਕੇ, ਕੋਈ ਟੀਕਾ ਨਹੀਂ, ਕੋਈ ਟੱਲਾ ਨਹੀਂ।
ਠੀਕ ਆ। ਕਿੰਨਾ ਨੈਟ ਦੁੱਧ ਆ ਜੀ?
ਨੈਟ ਤੋਂ 10 ਕਿਲੋ ਦੇ ਥੱਲੇ ਤਿਆਰ ਆ।
10 ਕਿਲੋ ਤਿਆਰ ਆ ਜੀ।
ਹਾਂਜੀ।
ਠੀਕ ਆ, ਦੋਨੇ ਟਾਈਮ ਵੀਰੇ ਪਹਾੜੇ ਤੇ ਮਿਲਦੀ ਆ। ਬੱਚਾ ਇਹਦਾ ਐਕਸਪਾਇਰੀ ਆ, ਉਹ ਤੁਸੀਂ ਬਾਈ ਕੋਲੋਂ ਵੀਡੀਓ ਵਗੈਰਾ ਪ੍ਰੋਪਰ ਲੈ ਸਕਦੇ ਆ ਜੀ। ਬਾਕੀ ਜੇ ਕੋਈ ਹੈ ਨਾ ਵੀਰੇ ਡਾਕਟਰ ਸਾਹਿਬਾਨ ਲਿਆ ਕੇ ਚੈੱਕ ਕਰਾਉਣੀ ਚਾਹੁੰਦਾ ਹੋਵੇ, ਕਰਾ ਸਕਦਾ?
ਕਰਾ ਸਕਦਾ, ਕਰਾ ਸਕਦਾ, ਕਰਾ ਸਕਦਾ।
ਠੀਕ ਆ ਵੀਰੇ। 10
ਇਹ ਕਬੈਣੀ ਵਾਲੇ ਪਾਸੋਂ ਤੇ ਜਮਾਂਦਰੂ ਤੇ ਲੜਾ।
ਹਾਂ, ਜਾਣੀ ਜਮਾ ਹੀ ਨਹੀਂ ਆਉਂਦਾ, ਖਤਮ ਹੀ ਆ ਥਣ ਉਹ।
ਹਾਂਜੀ ਹਾਂਜੀ।
ਠੀਕ ਆ। ਇੱਕ ਥਣੋਂ ਵੀਰੇ ਜਮਾਂਦਰੂ ਹੀ ਤਿਲ ਆ, ਜਾਣੀ ਪਹਿਲਾਂ ਤੋਂ ਹੀ ਨਹੀਂ ਦੁੱਧ ਆਉਂਦਾ।
ਹਾਂਜੀ।
ਕਿਹੜਾ ਇੱਧਰਲੇ ਪਾਸੇ ਵਾਲਾ ਜਿਹੜਾ ਛੋਟਾ ਥਣ ਆ ਜੀ ਇਹ?
ਹਾਂਜੀ, ਪਰਲੇ ਪਾਸੇ ਵਾਲਾ ਪਸਮਾ, ਉੱਤੋਂ ਪਸਮਾ ਪੂਰਾ।
ਹਾਂ, ਉੱਤੋਂ ਪਸਮਾ, ਲੇਵਾ ਨਹੀਂ ਡੇਢਾ ਹਨਾ ਜਮਾ ਹੀ।
ਹਾਂ, ਉੱਤੋਂ ਪਸਮਾ ਪੂਰਾ, ਜੇ ਕਿ ਚਾਹਵੇ ਤੇ ਚਲਾ ਵੀ ਸਕਦਾ।
ਚਲੋ ਉਹ ਆਪਦਾ ਟਰੀਟਮੈਂਟ ਆ, ਆਪਾਂ ਤਿਲ ਮੰਨ ਕੇ ਦੇਣੀ ਆ।
ਹਾਂਜੀ, ਆਪਾਂ ਤਿਲ ਮੰਨ ਕੇ ਦੇਣੀ।
ਤਿੰਨ ਥਣਾਂ ਤੇ 10 ਕਿਲੋ ਦੁੱਧ ਜੋਖ ਦਾਂਗੇ।
ਹਾਂ, 10 ਕਿਲੋ ਦੁੱਧ।
ਕੀ ਮੁੱਲ ਆ ਜੀ ਇਹਦਾ?
ਮੁੱਲ ਇਹਦਾ 65,000 ਰੁਪਈਆ ਜੀ।
ਹੋ ਜੂ ਮਾਨਤਾਨ ਜੀ?
ਹੋ ਜੂ ਜੀ, ਹੋ ਜੂ।
ਠੀਕ ਆ ਵੀਰੇ, ਬੱਚਾ ਇਹਦਾ ਐਕਸਪਾਇਰੀ ਆ, ਉਹਦੀ ਵੀਡੀਓ ਤੁਸੀਂ ਬਾਈ ਕੋਲੋਂ ਲੈ ਸਕਦੇ ਆ। ਜਿਹੜਾ ਨਗ ਨੰਬਰ ਆ ਗਿਆ ਬਾਈ 3, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਤੀਜਾ ਜੀ।
ਤੀਜਾ ਸੂਆ। ਇਹ ਕਦੋਂ ਸੂਈ ਆ ਜੀ?
ਇਹ ਆ ਬੱਚਾ ਇਹਦਾ ਜੀ, ਭਾਵੇਂ ਵੀ ਇਹਨੂੰ ਮਹੀਨੇ ਦਾ ਸਮਝ ਲਓ, ਦੋ ਦਾ ਸਮਝ ਲੈਣਾ ਹੈਗਾ।
ਕੀ ਕੱਟੀ ਆ ਜੀ?
ਕੱਟੀ ਕੱਟੀ ਨੀਲੀ ਨੀਲੀ ਰਾਵੀ ਚ ਪੈਂਦੀ ਥੋੜੀ, ਮੈਂ ਵੀ ਨੀਲੀ।
ਠੀਕ ਆ, ਨੀਲੀ ਰਾਵੀ ਚ ਪੈਂਦੀ ਆ, ਆਪ ਵੀ ਕਰਮ ਵਾਲੀ ਨੀਲੀ ਰਾਵੀ ਦੀ ਆ। ਤੇ ਕਿੰਨਾ ਨੈਟ ਦੁੱਧ ਆ ਜੀ ਇਹਦਾ?
ਇਹਦੇ ਥੱਲੇ 8 ਕਿਲੋ ਦੁੱਧ ਤਿਆਰ ਆ ਜੀ।
ਜੋਖ ਦਾਂਗੇ ਜੀ।
ਹਾਂਜੀ ਹਾਂਜੀ ਹਾਂਜੀ।
ਥਣਾਂ ਦੀ ਓਕੇ ਆ?
ਥਣਾਂ ਦੀ ਬਿਲਕੁਲ ਓਕੇ ਆ,
ਠੀਕ ਆ, ਬਾਕੀ ਥਣ ਵਾਧਾ ਘਾਟਾ ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਜੀ।
ਠੀਕ ਆ, ਤੋਰ ਕੇ ਦਿਖਾ ਦੀ। ਬੱਚੇ ਤੇ ਹੀ ਮਿਲਦੀ ਬਈ ਦੋਨੇ ਟਾਈਮ?
ਬੱਚੇ ਤੇ ਬੱਚੇ ਦੇ ਦੋਨੇ ਟਾਈਮ।
ਠੀਕ ਆ ਵੀਰੇ, ਬਾਕੀ ਨੀਲੀ ਰਾਵੀ ਚ ਪੈਂਦੀ ਆ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ। ਬੱਚਾ ਮਗਰ ਇਹਦੇ ਕੱਟੀ ਆ ਜਾਂਦੀ ਆ ਜੀ। ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਰੰਗ ਪ੍ਰਿੰਟ ਪੂਰਾ ਚੰਗਾ। ਬਾਕੀ ਜੇ ਸੇਵਾ ਕੀਤੀ ਹੁੰਦੀ ਤਾਂ ਦੁੱਧ ਵੀਰੇ ਵੱਧ ਵੀ ਜਾਣਾ ਸੀਗਾ।
ਹਾਂ,
ਆ ਪਹਿਲਾਂ ਤੋਂ ਹੀ ਆ ਵੀਰੇ ਸਿੰਗ ਦਾ ਮਾੜਾ ਜਿਹਾ ਪੋਪਲਾ ਲਿਆ ਵਾ ਹਨਾ।
ਪਹਿਲਾਂ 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 ਤੋਂ ਪਹਿਲਾਂ ਤੋਂ।
ਠੀਕ ਆ ਵੀਰੇ, 8 ਕਿਲੋ ਦੁੱਧ ਤੁਸੀਂ ਬਾਈ ਦੇ ਘਰੇ ਜੋਖ ਕੇ ਲੈ ਜਾਓ, 2 ਟਾਈਮ ਚੋ ਲਿਓ, 4 ਚੋ ਲਿਓ, 6 ਚੋ ਲਿਓ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਆ, ਆਪਦੀ ਤਸੱਲੀ ਕਰਕੇ ਲੈ ਕੇ ਜਾਇਓ।
ਹਾਂਜੀ,
ਬਾਕੀ ਫਾਇਦਾ ਤੁਹਾਨੂੰ ਇਹ ਵੀ ਹੋ ਜਾਣਾ ਕਿ ਮਗਰ ਤੁਹਾਨੂੰ ਮਗਰ ਕੱਟੀ ਮਿਲ ਜਾਣੀ ਆ ਜੀ। ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਹਵਾਨਾ ਤੁਸੀਂ ਹੁਣ ਦੇਖ ਲਓ ਜੀ ਬੈਕ ਸਾਈਡ ਤੋਂ। ਤੇ ਇਹਦੀ ਕੀਮਤ ਬਾਈ?
ਇਹਦੀ 75,000 ਕਰਦੇ ਜੀ।
ਜੋੜਾ ਲੈ ਜੇ ਬਾਈ ਕੋਈ?
ਜੋੜੇ ਚੋਂ ਮਾਣ ਤਾਣ ਪੂਰਾ ਫੁੱਲ ਕਰ ਦਿਆਂਗੇ।
ਠੀਕ ਆ, ਇਹਦੀ ਕੀਮਤ ਹੈਗੀ ਆ 75,000। ਇਹ ਫਿਕਸ ਹੀ ਆ ਕਿ ਹੋ ਜੂ ਖੁੱਲਾ ਮਾਨਤਾਨ?
ਹੋ ਜੂ ਹੋ ਜੂ ਹੋ ਜੂ ਹੋ ਜੂ।
ਠੀਕ ਆ ਬਾਈ, ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।